ਚਲ ਆਜੋ ਆਜੋ, ਟਾਈਮ ਨਾਲ ਆ ਗਈਆਂ ਜੇ ਹੈ।
ਉਹ ਠੰਡ ਬੜੀ ਮੰਮੀ ਬਾਹਰ।
ਟਾਈਮ ਨਾਲ ਮੰਮੀ ਕਿੱਥੇ ਆ ਗਏ ਆ? ਇੰਨਾ ਤੇ ਟਾਈਮ ਲੱਗ ਗਿਆ ਸਾਨੂੰ ਉੱਥੇ।
ਚੱਲ ਕੋਈ ਨਹੀਂ ਪੁੱਤ, ਫਿਰ ਵੀ ਲੋਏ ਲੋਏ ਆ ਗਏ, ਮੈਂ ਤੇ ਕਿਹਾ ਹਨੇਰਾ ਹੋ ਜਾਣਾ ਵਾ।
ਹੁਣ ਹੱਥ ਨਾ ਲਾਈ ਜਾ ਬਾਰ-ਬਾਰ, ਉਹਨਾਂ ਨੇ ਤੈਨੂੰ ਕਿਹਾ ਸੀ ਨਾ ਛੇੜਨੇ ਨਹੀਂ ਆ।
ਤੇ ਭਾਬੀ ਜੀ, ਮੈਂ ਸਿੱਧੇ ਕਰਨ ਡਈ ਆ।
ਮੰਮੀ, ਇਹ ਹੱਥ ਹੀ ਲਾਈ ਜਾਂਦੀ, ਕਦੀ ਇੱਧਰ ਨੂੰ ਸੁੱਟ ਲੈਂਦੀ, ਕਦੀ ਇੱਧਰ ਨੂੰ ਸੁੱਟ ਲੈਂਦੀ ਆ।
ਨੀ ਜੇ ਉਹਨਾਂ ਨੇ ਕਿਹਾ ਵਾ ਨਾ ਹੱਥ ਲਾ ਤੇ ਕਿਉਂ ਲਾਉਂਦੀ ਆ? ਇੰਨੇ ਪੈਸੇ ਲਏ ਉਹਨਾਂ ਨੇ।
ਮੰਮੀ, ਮੈਂ ਇਦਾਂ ਕਰਨ ਡਈ ਵੀ ਬੈਂਡ ਨਾ ਪੈ ਜੇ, ਸਿੱਧੇ ਕਰਨ ਡਈ ਮੈਂ।
ਨਾ ਮੈਨੂੰ ਵਿਖਾਲ ਹਾਂ ਭਲਾ।
ਤੇ ਮੰਮੀ, ਉਹ ਕਹਿੰਦੇ ਸੀ ਰਾਤ ਨੂੰ ਸੌਣਾ ਵੀ ਨਹੀਂ ਆ, ਸੌਣ
ਮੈਂ ਮਰ ਜਾ।
ਹਾਏ।
ਆ
ਸਿੱਧੀ ਰੱਖਣੀ ਆ, ਤੈਨੂੰ ਹੀ ਕਹਿੰਦੇ ਸੀ।
ਫਾਹ ਪਿਆ ਸੀ ਇਹਨੂੰ।
ਹਾਏ, ਮੈਂ ਜਾਗਦੀ ਰਹੂੰਗੀ।
ਹਾਂ।
ਤੇ ਜਾਗਣਾ ਨਹੀਂ ਹੋਰ।
ਹਾਏ, ਮੈਂ ਨਹੀਂ, ਥੱਕ ਜਾਣਾ ਮੈਂ ਤੇ।
ਮੰਮੀ, ਇੰਨੇ ਪੈਸੇ ਲਾਏ, ਉਹ ਕਹਿੰਦੇ ਜੇ ਪੈਂਡ ਪੈ ਗਿਆ ਨਾ ਤੇ ਫਿਰ ਬਾਅਦ ਵਿੱਚ ਬਰਬਾਦ।
ਤੇ ਦੱਸ ਸਾਰੀ ਰਾਤ ਕਿਦਾਂ ਜਾਗੂਗੀ ਉਹ?
ਮੈਨੂੰ ਕੀ ਪਤਾ, ਇਹਨੂੰ ਪਤਾ ਹੋਊਗਾ ਹੁਣ ਕਿੱਦਾਂ ਇਹਨੇ ਕਰਨਾ।
ਕੋਈ ਗੱਲ ਨੀ, ਥੱਲੇ ਨੂੰ ਸੁੱਟ ਲਾਂਗੇ।
ਜਿੱਦਾਂ ਮਰਜ਼ੀ ਕਰ ਲਿਓ, ਜੇ ਥੱਲੋਂ ਕੋਈ ਚੀਜ਼ ਚੜ ਗਈ ਫੇਰ?
ਆਹੋ।
ਇਹ ਨਾ ਹੋਏ ਵਿਆਹ ਤੋਂ ਪਹਿਲਾਂ ਹੀ ਇਹਦਾ ਕੰਮ ਹੋ ਜੇ।
ਉਹ ਨਹੀਂ ਚੜਦੀ। ਐਵੇਂ ਨਾ ਡਰਾਈ ਜਾ ਮੇਰੀ ਧੀ ਨੂੰ, ਕੋਈ ਗੱਲ ਨਹੀਂ।
ਸੱਚੀ ਭਾਬੀ, ਝੂਠ ਬੋਲਣ ਡਈ ਤੂੰ।
ਤੇ ਯਾਰ ਅਮਨ, ਤੈਨੂੰ ਹੀ ਕਹਿੰਦੇ ਸੀ ਉੱਥੇ, ਉਹ ਮੈਨੂੰ ਥੋੜੀ ਕੁਝ ਕਹਿੰਦੇ ਸੀ, ਮੈਂ ਤਾਂ ਸੁਣੀਆਂ ਹੀ ਆ ਗੱਲਾਂ।
ਉਹ ਇਹ ਥੋੜੀ ਕਹਿੰਦੇ ਵੀ ਸੋਈ ਨਾ ਰਾਤ ਨੂੰ।
ਚੱਲ ਕੋਈ ਨਹੀਂ, ਨਹੀਂ ਐਵੇਂ ਨਾ ਡਰਾਈ ਜਾ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਸ਼ੁਭ ਸ਼ੁਭ ਬੋਲ, ਵਿਆਹ ਵਾ ਮੇਰੀ ਧੀ ਦਾ। ਤੂੰ ਚੁੱਪ ਕਰਕੇ ਸੌਂ ਜੀ ਠਾਣ ਲਮਕਾ ਕੇ, ਮੈਂ ਰੱਖ ਲੂੰਗੀ ਧਿਆਨ।
ਠੀਕ ਆ ਮੰਮੀ, ਨਾਲ ਮੈਨੂੰ ਲੱਗਦਾ ਭਾਬੀ ਐਵੇਂ ਝੂਠ ਬੋਲੀ ਜਾਂਦੀ।
ਆ ਐਵੇਂ ਮਾਰੀ ਜਾਂਦੀ ਆ, ਡਰਾਉਂਦੀ ਜ਼ਿਆਦਾ ਵਾ ਇਹ।
ਲੈ ਮੰਮੀ, ਉਹਨਾਂ ਨੇ ਉੱਥੇ ਕਿਹਾ ਸੀ, ਅਮਨ ਤੈਨੂੰ ਕਹਿੰਦੇ ਸੀ ਨਾ, ਮੈਨੂੰ ਥੋੜੀ ਕਹਿੰਦੇ ਸੀ।
ਪਰ ਨਹੀਂ ਭਾਬੀ, ਉਹਨਾਂ ਨੇ ਇਹ ਥੋੜੀ ਕਿਹਾ ਵੀ ਜਾਗਦੇ ਰਹਿਣਾ ਵਾ।
ਉਹਨਾਂ ਕਿਹਾ ਹੋਊ ਕਿਸੇ ਤਰੀਕੇ ਦੇ ਨਾਲ, ਤੂੰ ਤੇ ਹੁਣ ਹੋਰ ਹੀ ਉੱਤੇ ਚੜ ਜਾਊਗਾ, ਕੀ ਚੜ ਜਾਣਾ ਅੰਦਰਾਂ ਦੇ ਵਿੱਚ।
ਚਲੋ ਕੋਈ ਗੱਲ ਨਹੀਂ, ਆਹ ਸੂਟ ਵੇਖ ਲਓ।
ਚੱਲ ਮੰਮੀ, ਆ ਸੂਟ ਵੇਖ ਲਓ ਹੁਣ, ਸੋਹਣੇ ਆ।
ਲੈ ਵਿਖਾ ਨੂੰ ਭਲਾ।
ਬੜੇ ਸੋਹਣੇ ਮੰਮੀ, ਉਹਨਾਂ ਦੀ ਦੁਕਾਨ ਤੋਂ ਸੂਟ ਬੜੇ ਵਧੀਆ ਮਿਲਦੇ ਆ, ਵੇਖੋ ਕੱਪੜਾ ਵੀ ਬੜਾ ਵਧੀਆ।
ਉੱਥੇ ਰਾਜਦੀਪ ਕੋ ਵੀ ਆਈ ਗੁਰਦਾਸਪੁਰ?
ਹਾਂਜੀ ਹਾਂਜੀ।
ਗੁਰਦਾਸਪੁਰ ਗਏ ਹਾਂ।
ਠੀਕ ਵਾ ਠੀਕ ਵਾ। ਆ ਮੋਹਿਤ ਨੇ ਤੇ ਚੰਡ ਕੱਢੇ ਆ ਤੇ ਉਹ ਏਡੇ ਵਧੀਆ ਬੁਟੀਕ ਕੋ ਤਿਆਰ ਕਰਵਾਉਂਦਾ ਸੂਟ ਕਿਤੇ।
ਆ ਮੰਮੀ, ਜੋ ਤੁਸੀਂ ਕਿਹਾ ਸੀ ਉਹ ਲੈਂਦੀ ਆ।
ਅੱਛਾ, ਪੱਗਾਂ ਵੀ ਲੈਣੀਆਂ ਵਾ। ਚੱਲ ਵਧੀਆ ਕੀਤਾ।
ਬੜੇ ਬੜੇ ਸੋਹਣੇ ਸੀ ਕੱਪੜੇ ਉੱਥੇ।
ਤੇ ਉਹ ਅਸੀਂ ਪੋਲੀਥੀਨ ਐਕਸਟਰਾ ਲੈਂਦੇ ਜੀ, ਹਾਂ ਵਿੱਚ ਪਏ ਉਹਦੇ।
ਨਹੀਂ, ਕਲਰ ਸੋਹਣੇ ਆ। ਅੱਛਾ।
ਆਹ ਵੇਖੋ, ਵਿੱਚ ਪਏ ਆ।
ਅੱਛਾ ਅੱਛਾ, ਆਹੋ ਹੈਗੇ ਸੂਟ ਮੇਰੇ ਕੋਲ ਤੇ ਹੁਣ ਨਵੇਂ ਲੈਣੇ ਪੈਣੇ ਆ ਤੇ ਫਿਰ ਲਾ ਲਾਂਗੇ ਨਵੇਂ ਨਾਲ ਹੀ ਹਨਾ।
ਹਾਂਜੀ।
ਆਹ ਚੰਗਾ ਕੀਤਾ ਈ ਜਿਹੜੇ ਲਿਆਈ ਓ।
ਜੇ ਮੈਂ ਕਿਹਾ ਲੋੜ ਪਏਗੀ ਤੇ ਫੇਰ ਲੈ ਆਵਾਂਗੇ।
ਆ ਕਿੰਨਾ ਸੋਹਣਾ ਨਾ ਭਾਬੀ ਜੀ।
ਹਾਂ ਸੋਹਣਾ।
ਤੇ ਆਹ ਤੇ ਮੈਨੂੰ ਬੜਾ ਸੋਹਣਾ ਲੱਗਾ ਈ ਓ।
ਕਲਰ ਬੜਾ ਵਧੀਆ ਇਹਦਾ।
ਨਾ ਤੂੰ ਸਵਾਣੀ ਭਾਵੇਂ।
ਨਹੀਂ ਮੰਮੀ, ਅਸੀਂ ਮਾਸਾ ਵਧੀਆ ਲਵਾਂਗੇ।
ਇਹ ਤੁਹਾਡੇ ਵਾਸਤੇ ਲੈਂਦੇ ਆ ਮੰਮੀ ਆਪਾਂ।
ਲੈ ਦੱਸ, ਮੈਂ ਕਾਲਾ ਰੰਗ ਪਾ ਕੇ ਸੋਹਣੀ ਲੱਗੂੰਗੀ?
ਤੇ ਦੱਸ, ਤੁਹਾਡਾ ਰੰਗ ਕੋਈ ਕਾਲਾ ਥੋੜੀ ਹੈ ਜਿਹੜਾ ਤੁਹਾਨੂੰ ਕਾਲਾ ਰੰਗ ਨਹੀਂ ਜਚਣਾ।
ਉਹ ਪੁੱਤ, ਉਹ ਨਹੀਂ ਗੱਲ, ਫਿਰ ਵੀ ਕੁੜਮਣੀ ਆ ਮੈਂ, ਦਾਨੇ ਦਾਨੇ ਰੰਗ ਸੋਹਣੇ ਲੱਗਦੇ ਆ।
ਮੰਮੀ, ਕੁਛ ਨਹੀਂ ਹੁੰਦਾ, ਅੱਜ ਕੱਲ ਤੁਹਾਨੂੰ ਪਤਾ ਕਿੰਨੇ ਡਾਰਕ ਸੂਟ ਪਾਉਂਦੀਆਂ ਬੀਬੀਆਂ ਵੀ।
ਮੰਮੀ, ਜੇ ਨਹੀਂ ਨਾ ਤੁਹਾਨੂੰ ਚੰਗੇ ਲੱਗਣ ਦੇ, ਕੋਈ ਨਹੀਂ, ਵੇਖ ਲਿਓ, 100 ਜਗ੍ਹਾ ਤੇ ਲਾਉਣ ਲੂਣ ਵਾਲੇ ਹੁੰਦੇ ਨੇ, ਤੇ ਨਾਲੇ ਤੁਸੀਂ ਥੋੜਾ ਜਿਹਾ ਨਾ ਭਾਰਾ ਲਿਓ। ਮੈਨੂੰ ਉੱਥੇ ਵੀ ਆਨੀ ਹਾਂ ਕਿ ਮੰਮੀ ਨੂੰ ਥੋੜਾ ਹੈਵੀ ਚਾਹੀਦਾ ਵਾ, ਚਲ ਘੇਰੇ ਤੇ ਕਢਾਈ ਹੋਏ, ਪਾਇਆ ਸੂਟ ਸੋਹਣਾ ਲੱਗਦਾ, ਚੁੰਨੀ ਵੀ ਨਾਲ ਭਾਰੀ ਹੋਏ। ਇਹ ਆਂਦੀ ਸੀ ਨਹੀਂ, ਮੰਮੀ ਨੂੰ ਸਿੰਪਲ ਹੀ ਲੈ ਕੇ ਦੇਣੇ ਆ।
ਆਪੇ ਬਾਅਦ ਚ ਮੰਮੀ ਲੈ ਲੂਗੀ ਭਾਬੀ।
ਆਹ ਰੰਗ ਦਾ ਬੜਾ ਸੋਹਣਾ।
ਉਦਾਂ ਚਲ ਮੰਮੀ ਸਵਾ ਲਿਓ, 100 ਫੰਕਸ਼ਨ ਹੁੰਦੇ ਆ, ਉਹਨਾਂ ਨੇ ਲੈਣ ਆਉਣਾ,
ਆਹੋ।
ਆਹੋ, ਕਿਹੜਾ ਇੱਕ ਦਿਨ ਪਾਉਣੇ ਆ?
ਲੈਣ ਜਾਣਾ। ਆਹੋ।
ਵੱਖੋ ਵੱਖ ਪਾਉਣੇ ਪੈਣੇ ਸਾਰੇ ਮੈਨੂੰ, ਹਰ ਥਾਂ ਵੇਖਣਾ ਪੈਣਾ, ਆਉਣਾ ਜਾਣਾ ਪੈਣਾ ਵਾ।
ਕਿੰਨੇ ਜਗ੍ਹਾ ਤੇ ਪੈ ਜਾਣ ਵਾ ਨਾ ਸੂਟ, ਵੱਖ-ਵੱਖ ਸੂਟ ਹੀ ਪਾਉਣੇ ਹੁਣ ਇਹਨੇ ਫੰਕਸ਼ਨਾਂ ਤੇ।
ਨਹੀਂ, ਪਰ ਸੂਟ ਸੋਹਣੇ ਉਹ ਨਾ ਉਹਦੇ ਕੋਲ ਹੀ ਜਾਵਾਂਗੇ ਗੁਰਦਾਸਪੁਰ ਹੀ ਫਿਰ, ਹਨਾ।
ਆਹੋ ਮੰਮੀ, ਉਹ ਦੁਕਾਨ ਵੀ ਬੜੀ ਵੱਡੀ ਸੀ।
ਬੜੀ ਵੱਡੀ ਦੁਕਾਨ, ਤਿਆਰ ਕਰਵਾ ਕੇ ਦਿੰਦਾ, ਜਿੱਦਾਂ ਦੇ ਮਰਜ਼ੀ ਕੱਪੜੇ ਲੈ ਲਓ ਉਹਦੇ ਕੋਲ।
ਸੂਟ ਬਹੁਤ ਸੋਹਣੇ ਲੱਗੇ ਮੈਨੂੰ ਤੇ।
ਆਹੋ, ਚੱਲ ਆ ਵਧੀਆ ਕੀਤਾ ਜੀ।
ਬਾਕੀ ਵੀ ਮੰਮੀ ਉੱਥੇ ਹੀ ਸ਼ਾਪਿੰਗ ਕਰਿਓ ਸਗੋਂ, ਹਨਾ, ਉੱਥੇ ਵਧੀਆ ਵਾ।
ਕੋਈ ਨਹੀਂ, ਜਾਵਾਂਗੇ ਹੁਣ ਉੱਥੇ ਜਾਵਾਂਗੇ।
ਕੋਈ ਨਹੀਂ, ਲੈ ਆਵਾਂਗੇ, ਉੱਥੇ ਲੈ ਆਵਾਂਗੇ।
ਹਾਂ, ਚਾਹ ਚੂਹ ਪੀਣੀ ਆ?
ਇਹਨੂੰ ਪਿਆਓ, ਇਹਦੀ ਤੇ ਧੌਣ ਆਕੜ ਗਈ ਉੱਥੇ।
ਮੰਮੀ, ਬੜੀ ਠੰਡ ਵੀ ਬੜੀ ਲੱਗਣ ਡਈ, ਲਿਆ ਦਿਓ ਤੁਸੀਂ ਚਾਹ ਬਣਾ ਦਿਓ ਸਾਨੂੰ।
ਚੱਲ ਮੈਂ ਲਿਆ ਦਿੰਦੀ ਆ, ਨਾਲੇ ਉਹਨੂੰ ਸ਼ਰਨ ਨੂੰ ਕਹਿੰਦੀ ਆ ਸੂਟ ਵੇਖ ਲੈ ਤੇ ਨਾਲੇ ਚਾਹ ਬਣਾਵੇ ਘੁੱਟ।
ਚਾਹ ਬਣਾ ਦੇ ਆਹੋ।
ਆਹੋ, ਜਾਂਦੀ ਆ।
ਤੇ ਅਸੀਂ ਨਾਲ ਐਵੇਂ ਬੈਠੇ ਬੈਠੇ ਆਕੜ ਗਏ ਉੱਥੇ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ, ਭਰਜਾਈ ਨੀ ਤੂੰ ਇਹਦੀ ਫਿਰ।
ਇਹਦਾ ਫੋਨ ਹੀ, ਇਹ ਤੇਰੇ ਮਾਮੇ ਦਾ ਵਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਹਾਂ, ਬਾਕੀ ਪਰਿਵਾਰ ਕੀ ਕਰਨ ਡਿਆ? ਅੱਛਾ ਅੱਛਾ, ਗੰਨਾ ਲੈ ਕੇ ਗਿਆ? ਠੀਕ ਹੈ ਠੀਕ ਹੈ। ਅੜੀਏ ਠੰਡ ਵੀ ਬੜੀ ਆ, ਇੱਕ ਤਾਂ ਧੂੜ ਧਾਰ ਬੜੀ ਪੈਂਦੀ, ਤੈਨੂੰ ਕਿਹਾ ਧਿਆਨ ਨਾਲ ਜਾਇਆ ਕਰ। ਹੈਂ, ਤੇ ਮਾਤਾ ਦੀ ਸੁਣਾ? ਹਾਂ, ਅੱਛਾ ਅੱਛਾ। ਨਹੀਂ, ਹਜੇ ਮੇਰੇ ਕੋਲ ਨਹੀਂ ਉਹ ਆਇਆ ਜਾਣਾ, ਤੈਨੂੰ ਪਤਾ ਤਾਂ ਹੈਗਾ ਹੀ ਆ, ਇੱਕ ਤਾਂ ਠੰਡ ਬੜੀ ਹੈ, ਇੱਕ ਪਤਾ ਨਹੀਂ ਕੀ ਗੱਲ ਆ, 2-3 ਦਿਨ ਹੋ ਗਏ ਇੰਨਾ ਸਿਰ ਦਰਦ ਹੋਣ ਡਿਆ ਵਾ, ਸਗੋਂ ਦਵਾਈ ਵੀ ਬੜੀ ਖਾਧੀ ਆ ਤੇ ਅਰਮਾਨ ਹੀ ਨਹੀਂ ਆਉਣ ਡਿਆ ਹੈਗਾ। ਅੱਛਾ ਅੱਛਾ, ਚੱਲ ਕੋਈ ਨਹੀਂ, ਵੇਖਾਂਗੀ ਜੇ ਮੈਂ ਠੀਕ ਹੋ ਗਈ ਨਾ ਤੇ ਤੁਹਾਨੂੰ ਕੱਲ ਨੂੰ ਫੋਨ ਕਰਕੇ ਮੈਂ ਦੱਸ ਦਾਂਗੀ, ਡੈਡੀ ਇਹਦੇ ਨਾਲ ਸਲਾਹ ਕਰਕੇ। ਅੱਛਾ ਅੱਛਾ, ਠੀਕ ਹੈ ਠੀਕ ਹੈ, ਕੋਈ ਨਹੀਂ ਮੈਂ ਦੱਸ ਦਾਂਗੀ, ਤੁਸੀਂ ਫਿਕਰ ਨਾ ਕਰੋ। ਚੱਲ ਤੂੰ ਏਦਾਂ ਕਰ ਭਰਜਾਈ, ਤੂੰ ਮਾਤਾ ਨੂੰ ਇੰਨੀ ਗੱਲ ਕਹਿ ਦੇ, ਉਹਨੂੰ ਤੂੰ ਇਹੋ ਕਹਿ ਕੋਈ ਨਹੀਂ ਉਹਨੇ ਕੱਲ ਸਵਖਤੇ ਆ ਜਾਣਾ ਵਾ। ਜੇ ਮੈਂ ਆਉਂਦੀ ਆਉਂਦੀ ਸ਼ਾਮਾਂ ਨੂੰ ਵੀ ਆ ਜਾਊਂਗੀ ਨਾ ਤਾਂ ਵੀ ਕੋਈ ਗੱਲ ਨਹੀਂ। ਹਾਂ ਆਹੋ, ਚੱਲ ਤੂੰ ਏਦਾਂ ਕਹਿ ਦੇ, ਕੋਈ ਗੱਲ ਨਹੀਂ, ਮੈਂ ਆ ਜਾਵਾਂਗੀ। ਠੀਕ ਹੈ ਠੀਕ ਹੈ।
ਚੱਲ ਕੋਈ ਗੱਲ ਨਹੀਂ, ਇਹ ਆ ਵੀ ਕੱਪੜਾ ਕੁਪੜਾ ਹੁਣ ਗਰਮ ਥੱਲੇ ਸਾਰੇ ਵਿਛਾਇਓ, ਠੰਡ ਬੜੀ ਜੇ। ਹਾਂ, ਅੱਛਾ, ਤੇ ਦਵਾਈ ਦਵੂਈ ਦਾ ਕਿੱਦਾਂ ਚੱਲਣ ਡਈ? ਹੂੰ, ਕੋਈ ਨਹੀਂ, ਜਿੱਥੋਂ ਅੱਗੇ ਖਾਂਦੀ ਆ ਨਾ, ਉੱਥੇ ਹੀ ਤੁਸੀਂ ਲੈ ਕੇ ਜਾਓ, ਕੋਈ ਗੱਲ ਨਹੀਂ। ਚੱਲ ਠੀਕ ਆ ਫਿਰ, ਹੈਂ। ਚੰਗਾ ਚੰਗਾ, ਤੇ ਨਿਆਣਿਆਂ ਦਾ ਧਿਆਨ ਰੱਖੀਂ। ਠੀਕ ਆ, ਠੀਕ ਆ, ਤਾਂ ਮੈਂ ਕਿਹਾ ਮਾਤਾ ਦੇ ਲਾਗੇ ਸੋਇਆ ਕਰੋ। ਅੱਛਾ, ਚੱਲ ਸਤਿ ਸ੍ਰੀ ਅਕਾਲ ਬਾਊ, ਸਤਿ ਸ੍ਰੀ ਅਕਾਲ। Okay, okay. ਲੈ ਹਾਂ, ਇਹ ਹੁਣ ਘੜੀ ਘੜੀ ਕਹੀ ਜਾਂਦੇ ਆ ਆ, ਹੁਣ ਦੱਸ ਮੈਂ ਜਾਵਾਂ ਕਿੱਦਾਂ? ਇੱਕ ਮਾਂ ਵਾਂ, ਉਹਦੇ ਕਰਕੇ ਮੈਨੂੰ ਜਾਣਾ ਵੀ ਪੈਣਾ ਵਾ, ਨਾ ਜਾਵਾਂ ਤੇ ਐਵੇਂ ਹੌਕਾ ਲੈ ਜਾਏਗੀ। ਚਲੋ ਕੋਈ ਨੀ, ਡੈਡੀ ਇਹਦਾ ਆਉਂਦਾ ਨਾ ਸ਼ਰਨ ਦਾ, ਤੇ ਸਲਾਹ ਕਰਕੇ ਵੇਖ ਲੈਂਦੀ ਆ। ਜੇ ਕਹੂਗਾ ਨਾ ਤਾਂ ਕੱਲ੍ਹ ਨੂੰ ਚੱਲ ਜਾਂਗੀ, ਅੱਜ ਦਵਾਈ ਖਾਣੀ ਆ, ਹੋ ਸਕਦਾ ਫਰਕ ਪੈ ਹੀ ਜਾਵੇ। ਚੱਲ ਥੋੜਾ ਜਿਹਾ ਕੰਮ ਤਾਂ ਕਰ ਲਾਂ।
ਆ ਲੈ, ਕੁਰਸੀਆਂ ਬਾਹਰ ਆ ਛੱਡਦੀ ਉਹ, ਕਿੱਦਾਂ ਤਰੇਲ ਪਈ ਆ ਉੱਥੇ। ਇਹਨਾਂ ਨੂੰ ਅੰਦਰ ਰੱਖਿਆ ਕਰ।
ਉਹ ਕੀ ਹੋ ਗਿਆ ਜੀ, ਅੱਜ ਬਾਹਰ ਰਹਿ ਹੀ ਗਈ ਆ।
ਕੱਪੜਾ ਮਾਰਦੀ ਸੁੱਕਾ ਇੱਥੇ ਹੁਣ ਮਾੜਾ ਜਿਹਾ।
ਕੋਈ ਨਹੀਂ, ਮਾਰ ਦਾਂਗੀ। ਮੈਂ ਕਿਹਾ ਫੋਨ ਆਇਆ ਸੀਗਾ ਸ਼ਰਨ ਦੀ ਮਾਮੀ ਦਾ। ਆਖਣ ਡਈ ਸੀ ਵੀ ਮਾਤਾ ਠੀਕ ਨਹੀਂ ਗੀ ਤੇ ਉਹ ਤੈਨੂੰ ਯਾਦ ਬੜਾ ਕਰਦੀ ਹੈ।
ਜ਼ਿਆਦਾ ਨਹੀਂ ਠੀਕ?
ਜ਼ਿਆਦਾ ਹੀ ਨਹੀਂ ਠੀਕ। ਤੁਹਾਨੂੰ ਪਤਾ ਤਾਂ ਹੈਗਾ ਦਵਾਈ ਤੇ ਚੱਲਣ ਡਈ ਆ, ਤੇ ਹੁਣ ਉਹ ਘੜੀ ਘੜੀ ਆਂਦੀ ਤੇਰਾ ਨਾਂ ਲੈਂਦੀ ਹੈ।
ਉਹਨੂੰ ਕਹਿਣਾ ਸੀ ਠੰਡ ਬੜੀ ਆ ਤੇ ਜਰਾ ਧਿਆਨ ਰੱਖੋ, ਬਿਸਤਰਾ ਬੁਸਤਰਾ ਵਧੀਆ ਰੱਖੋ ਕਾਇਮ ਕਰਕੇ।
ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਕਿਹਾ ਹੁਣ ਉਹਨੂੰ ਠੰਡ ਤੋਂ ਬਚਾਇਓ। ਵੀ ਦਵਾਈ ਦਵਾਈ ਤੇ ਬਥੇਰੀ ਉਹ ਦਵਾਉਣ ਡੇ, ਤੁਹਾਨੂੰ ਪਤਾ ਹੀ ਆ।
ਆਹੋ।
ਤੇ ਹੁਣ ਮੈਨੂੰ ਆਂਦੀ ਸੀ ਵੀ ਆ, ਤੇ ਮੈਂ ਦੱਸ ਕੀ ਕਰਾਂ, ਮੈਂ ਤੇ ਆਪ ਨਹੀਂ ਗੀ ਠੀਕ ਹੈਗੀ।
ਤੇ ਚੱਲ ਚੱਲ ਜਾਂਦੇ ਆ, ਜਾਣ ਨੂੰ ਕੀ ਆ?
ਨਹੀਂ, ਮੈਂ ਉਹਨੂੰ ਕਿਹਾ ਸੀ ਇੱਕ ਅੱਧੇ ਦਿਨ ਦਾ ਮੈਨੂੰ ਟਾਈਮ ਦੇ, ਤੇ ਮੈਂ ਉਹਨੂੰ ਓਦਾਂ ਕਹਿ ਛੱਡੀ ਵੀ ਕੱਲ ਨੂੰ ਭੈਣ ਨੂੰ ਆਉਣਾ।
ਚੱਲ ਤੂੰ ਹੋ ਹਾਂ ਕਾਇਮ ਥੋੜੀ ਜਿਹੀ, ਕੱਲ ਨੂੰ ਚੱਲ ਜਾਂਗੇ।
ਕੱਲ ਨੂੰ ਕਵਾਂਗੇ।
ਨਾਲੇ ਕੀ ਪਤਾ ਕਿਤੇ ਧੁੱਪ ਧੱਪ ਨਿਕਲ ਆਏ ਮਾੜੀ ਮੋਟੀ, ਅੱਜ ਤੇ ਆਸ ਨਹੀਂ ਮੈਨੂੰ ਯਾਦ ਦੀ।
ਇਹਦੀ ਚਾਚੀ ਨੂੰ ਕਹੂੰਗੀ ਘਰ ਇੱਕ ਅੱਧਾ ਫੇਰਾ ਫੂਰਾ ਮਾਰ ਜੀ, ਤੇ ਕੱਲ ਸ਼ਾਮਾਂ ਨੂੰ ਚੱਲ ਜਾਂਗੇ ਤੇ ਪਰਸੋਂ ਸਵਖਤੇ ਆ ਜਾਂਗੇ।
ਰਾਤ ਰਹਿਣਾ ਵਾ?
ਰਾਤ ਰਹਿ ਲਾਂਗੀ, ਫਿਰ ਘੜੀ ਦੀ ਘੜੀ ਤੇ ਜਾਣਾ ਤੇ ਕੀ ਉਹਦੇ ਲਾਗੇ ਜੇ ਬੈਠੀ ਵੀ ਨਾ ਤੇ ਫਾਇਦਾ ਕੀ ਆ?
ਚੱਲ ਕੋਈ ਗੱਲ ਨਹੀਂ, ਤੇਰੀ ਮਾਂ ਵਾ, ਗੱਪਸ਼ਪ ਮਾਰ ਆਈ ਆ, ਉਹਦੇ ਨਾਲ ਦੂਣੀ ਹੋ ਜੂਗੀ।
ਹੋਰ ਮੈਂ ਜਾਣਾ ਵਾ, ਉਦਾਂ ਤੇ ਭਾਈ ਮੈਂ ਨਾ ਹੀ ਜਾਂਦੀ ਜਿੱਦਾਂ ਮੇਰਾ ਸਰੀਰ ਸੀ।
ਕੋਈ ਨਹੀਂ, ਕੋਈ ਨਹੀਂ, ਤੂੰ ਹੋ ਕਾਇਮ ਤੇ ਚੱਲ ਜਾਂਗੇ। ਆਹ ਕਰੀਏ ਕੋਈ ਕੰਮ ਕਰ, ਵੇਖੀਏ ਕੀ ਕਰਨਾ।
ਬਾਰ ਫੋਨ ਲਾਈ ਜਾਣ ਡਿਆ, ਜਦੋਂ ਪਤਾ ਵੀ ਮੈਂ ਕੱਟਣ ਡਿਆ ਫੋਨ, ਨੈਟ ਹੀ ਬੰਦ ਕਰ ਦਿੰਦਾ, ਹੋਰ ਕੀ ਹੈ।
ਸਨੀ।
ਹਾਂਜੀ ਮੰਮੀ ਜੀ।
ਪੁੱਤ ਬਹਿ ਇੱਥੇ।
ਹਾਂਜੀ।
ਠੰਡ ਵੇਖ ਵੇ ਕਿੱਦਾਂ ਵਾ, ਹੈਂ?
ਠੰਡ ਬੜੀ, ਧੁੰਦ ਬੜੀ ਪਈ ਹੈ।
ਧੁੰਦ ਔਂਤਰੀ ਫੇਰ ਪੈ ਗਈ ਆ।
ਧੁੱਪ ਨਹੀਂ ਲੱਗੀ ਅੱਜ ਤੇ।
ਤੇ ਉਹ ਅਜੇ ਤੱਕ ਨਹੀਂ ਉਹ ਆਏ ਤੇ ਮੈਨੂੰ ਤਾਂ ਫਿਕਰ ਹੋਣ ਡਿਆ ਈ ਉਹ।
ਗਏ ਕਿੱਥੇ ਆ ਉਹ?
ਹਾਏ, ਸ਼ਾਪਿੰਗ ਕਰਨ ਗਏ ਆ, ਕੱਪੜੇ ਕੁਪੜੇ ਲਿਆਉਣੇ ਸੀਗੇ।
ਹਾਂ।
ਤਾਂ ਗਈਆਂ ਸੀ ਨਾਲ ਪਿੰਦਰ ਦੇ, ਤੇ ਗੱਡੀ ਤੇ ਚਲ ਗਏ ਆ, ਤੇ ਮੈਨੂੰ ਹੁਣ ਡਰ ਲੱਗਣ ਡਿਆ ਵੀ ਧੁੰਦ ਬੜੀ ਪੈ ਗਈ ਆ ਤੇ ਆਉਣਾ ਕਿੱਦਾਂ ਈ ਓ।
ਨਹੀਂ, ਕੀ ਆਂਦੇ, ਕਿੰਨਾ ਕੁ ਟਾਈਮ ਲੱਗਣਾ ਵਾ?
ਪਤਾ ਨਹੀਂ ਉਹ, ਮੈਂ ਤਾਂ ਹੁਣ ਫੋਨ ਹੀ ਨਹੀਂ ਕੀਤਾ ਡਰਦੀ ਨੇ ਵੀ ਕਿਤੇ ਰਾਹ ਚ ਆਉਂਦਾ ਨਾ ਹੋਵੇ ਤੇ।
ਪਿੰਦਰ ਨੂੰ ਕਰਕੇ ਪੁੱਛਾਂ ਹੁਣ?
ਆਹ ਤੂੰ ਪੁੱਛਾਂ ਭਲਾ ਕੀ ਆਂਦਾ ਵਾ।
ਹਾਏ ਹਾਏ, ਧੁੰਦ ਤਾਂ ਕਿਤੇ ਇੰਨੀ ਆ, ਠੰਡ ਵੱਧਦੀ ਜਾਣ ਡਈ ਆ।
ਹੈਲੋ, ਹਾਂ ਪਿੰਦਰ ਕਿੱਥੇ? ਹਾਂ ਠੀਕ ਆ, ਤੇ ਮੇਰੀ ਗੱਲ ਸੁਣ, ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ? ਠੀਕ ਆ। ਆਹੋ ਚੱਲ ਮੰਮੀ ਕਹਿਣ ਡਈ ਕਿੰਨਾ ਟਾਈਮ ਹੋ ਗਿਆ ਗਿਆ ਨੂੰ, ਆਏ ਨਹੀਂ ਹਲੇ।
ਤੇ ਆ ਜਾਓ ਹੁਣ।
ਚੱਲ ਠੀਕ ਆ ਫਿਰ ਆ ਜਿਓ। ਠੀਕ ਆ।
ਕੀ ਆਂਦਾ?
ਕੌਣ ਨਹੀਂ ਆਂਦਾ, ਉਹ ਲੈਣ ਡੇ ਸਮਾਨ ਸਮੂਨ ਤੇ ਬਟਾਲੇ ਹੀ ਆ।
ਹਾਏ ਰੱਬਾ, ਅਜੇ ਤੱਕ ਬਟਾਲੇ ਬੈਠੇ ਆ?
ਆਹੋ।
ਹਾਏ ਹਾਏ, ਨਾ ਰਹਿਣ ਦਿੰਦੇ ਇੱਕ ਅੱਧੀ ਚੀਜ਼ ਤੇ ਆ ਜਾਂਦੇ ਟਾਈਮ ਨਾਲ ਘਰ, ਜੇ ਹਨੇਰਾ ਹੋ ਗਿਆ ਤਾਂ ਲੱਭਣਾ ਹੀ ਕੁਛ ਨਹੀਂ ਗਾੜੀ।
ਤੇ ਉਹ ਚੱਲ ਕੋਈ ਨਹੀਂ, ਗੱਡੀ 'ਚ ਹੀ ਆ, ਨਾਲੇ ਪਿੰਦਰ ਨਾਲ ਹੀ ਆ, ਤੇ ਆਂਦਾ ਕੋਈ ਗੱਲ ਨਹੀਂ ਆ ਜਾਂਦੇ ਆ।
ਨਹੀਂ ਅੱਜ ਗੱਲ ਆਉਂਦੀ ਨੀ ਗੀ, ਗੱਲ ਤੇ ਵੀ ਮੌਸਮ ਵੇਖ ਕਿੱਦਾਂ ਦਾ ਵਾ, ਧੁੰਦ ਵੇਖ ਕਿੱਦਾਂ ਚੜੀ ਅੰਤਰੀ।
ਉਹ ਚੱਲ ਹੁਣ ਤੇ ਤੈਨੂੰ ਪਤਾ ਮੰਮੀ ਹੁਣ ਜਿਹੜਾ ਸਮਾਨ ਲੈਣਾ ਉਹ ਤੇ ਲੈਣਾ ਹੀ ਆ, ਦਿਨ ਤੇ ਇਦਾਂ ਦੇ ਰਹਿਣੇ ਹੁਣ।
ਆਹੋ ਗੱਲ ਤੇ ਇਦਾਂ ਹੀ ਆ, ਪਹਿਲਾਂ ਘਰੋਂ ਨਹੀਂ ਨਿਕਲਦੀਆਂ, ਕਦੀ ਕੁਛ ਕਰਦੀਆਂ ਫਿਰਦੀਆਂ, ਕਦੀ ਕੁਛ ਕਰਦੀਆਂ ਫਿਰਦੀਆਂ, ਬੰਦਾ ਟਾਈਮ ਨਾਲ ਘਰੋਂ ਨਿਕਲੇ।
ਚੱਲ ਕੋਈ ਗੱਲ ਨਹੀਂ। ਤੇ ਬਾਕੀ ਮੰਮੀ ਮੇਰੀ ਗੱਲ ਸੁਣੋ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ।
ਹਾਏ ਹਾਏ, ਕਰ ਹਾਂ ਤੂੰ ਗੱਲ ਪੁੱਤ, ਮੈਂ ਕਿਹੜਾ ਗੁੱਸਾ ਕਰਨੀ ਤੇਰੀ ਗੱਲ ਦਾ।
ਤੇ ਮੇਰੀ ਗੱਲ ਸੁਣ, ਤੁਸੀਂ ਸੜਨ ਦੀ ਵੀ ਸਲਾਹ ਲੈ ਲਿਆ ਕਰੋ ਮਾਸਾ। ਚੱਲ ਸਲਾਹ ਤੁਸੀਂ ਕੀ ਲੈਣੀ ਆ, ਉਹਨੂੰ ਮਾੜਾ ਮੋਟਾ ਉਹਨੂੰ ਵੀ ਪਤਾ ਹੀ ਵੀ ਚੱਲ ਮੈਨੂੰ ਵੀ ਪੁੱਛਦੇ ਆ।
ਲੈ ਤੂੰ ਤੇ ਐਵੇਂ ਗੁੱਸਾ ਕਰਕੇ ਬਹਿ ਗਿਆ ਵਾ ਹੈਂ। ਚੱਲ ਅੱਜ ਨਵ ਚਲ ਗਈ ਆ ਨਾਲ, ਅਗਲੀ ਵਾਰ ਜਾਣਗੇ ਤੇ ਮੈਂ ਸ਼ਰਨ ਨੂੰ ਘਲਾ ਦੂੰਗੀ, ਫਿਰ ਕੀ ਆ। ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਇਹ ਚੱਲੀਆਂ ਤਾਂ ਆਪਾਂ ਦੋਵੇਂ ਜਣੀਆਂ ਰਲ ਮਿਲ ਕੇ ਕੰਮ ਕਰ ਲਾਂਗੇ, ਤਾਂ ਕੀ ਹੋ ਗਿਆ ਪੁੱਤ, ਐਵੇਂ ਨਿੱਕੀ ਨਿੱਕੀ ਗੱਲਾਂ ਦਾ ਨਹੀਂ ਕਰੀਦਾ ਹੁੰਦਾ।
ਮੰਮੀ ਤੁਹਾਨੂੰ ਪਤਾ ਵੱਡੀ ਭਾਬੀ ਆ ਅਮਨ ਦੀ, ਤੇ ਤਾਂ ਕਰਕੇ ਫਿਰ ਉਹਦੇ ਵੀ ਮਨ 'ਚ ਗੱਲਾਂ ਹੁੰਦੀਆਂ ਨੇ ਵੀ ਮੈਨੂੰ ਨਹੀਂ ਪੁੱਛ ਗਿੱਛ ਕਰਦੇ ਮੇਰੀ।
ਚੱਲ ਕੋਈ ਨਹੀਂ ਪੁੱਤ, ਹੁਣ ਅਗਲੀ ਵਾਰ ਪੱਕਾ ਉਹਨੂੰ ਲੈ ਕੇ ਜਾਵਾਂਗੇ, ਠੀਕ ਆ ਨਾ?
ਆਹੋ, ਤੇ ਬਾਕੀ ਮੈਂ ਤਾਂ ਕਹਿੰਦਾ ਰਲ ਮਿਲ ਕੇ ਰਿਹਾ ਕਰੋ ਤਾਂ ਟਾਈਮ ਵਧੀਆ ਲੰਘਦਾ ਮੰਮੀ, ਤੁਹਾਨੂੰ ਪਤਾ ਹਨਾ।
ਨਹੀਂ ਪੁੱਤ, ਮੈਂ ਜਾਣਤੀਆਂ ਸਾਰੀਆਂ ਗੱਲਾਂ ਹੁਣ, ਮੈਂ ਮਿੱਟੀ ਪਾਤੀ ਸਭ ਕਹੇ ਤੇ, ਹੁਣ ਨਹੀਂ ਮੈਂ ਕੋਈ ਗੱਲ ਕਰਦੀ।
ਆਹੋ।
ਚੱਲ ਉੱਠ ਤਾਂ ਤੂੰ ਵੀ ਵੇਖ ਲਾ ਉਹਦਾ ਡੰਗਰਾਂ ਟੁੰਗਰਾਂ ਵੱਲ ਮਾੜਾ ਮੋਟਾ, ਤੇ ਮੈਂ ਵੀ ਵੇਖਾਂ ਕੋਈ ਕੰਮ।
ਆਹੋ, ਚੱਲ ਮੈਨੂੰ ਚਾਹ ਬਣਾ ਕੇ ਦਿਓ ਥੋੜਾ।
ਕੋਈ ਨੀ ਬਣਾ ਦਿੰਦੀ।
ਆਹੋ।
ਸੋਹਣੇ ਲੱਗਣ ਡੇ ਮੇਰੇ ਵਾਲ।
ਅਮਨ,
ਕੀ ਆ ਵੀਰ?
ਮੈਂ 2-3 ਦਿਨ ਹੋ ਗਏ ਵੇਖਣ ਡਿਆ, ਤੂੰ ਵਾਲ ਕਿਉਂ ਨਹੀਂ ਆਪਣੇ ਬੰਨ੍ਹਦੀ?
ਉਹ ਵੀਰ ਤੈਨੂੰ ਨਹੀਂ ਪਤਾ, ਮੈਂ ਸਮੂਥਨਿੰਗ ਕਰਾਈ ਹੈ ਵਾਲਾਂ ਨੂੰ ਤੇ ਮੈਂ ਬੰਨਣਾ ਥੋੜੀ ਆ।
ਉਹ ਜਾ ਮੇਰੇ ਕੋਲ ਚਪੇੜਾਂ ਖਾ ਲੈ ਕੇ ਸਮੂਥਲਿੰਗ ਕਰਾਈ ਆ ਵਾਲਾਂ ਨੂੰ, ਉੱਥੇ ਬੰਨ ਨਹੀਂ ਤੇ ਮੈਂ ਵੱਢ ਦੇਣੀ ਆ ਕੈਂਚੀ ਲੈ ਕੇ।
ਮੈਂ ਬੰਨਣ ਨੂੰ ਨਹੀਂ ਕਰਾਏ, ਮੈਂ ਲੱਗੀ ਨਹੀਂ ਬੰਨਣ ਵਾਲ।
ਤੂੰ ਮੇਰੇ ਸਾਹਮਣੇ, ਤੈਨੂੰ ਚੰਗਾ ਭਲਾ ਪਤਾ ਮੈਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਆਪਣੇ ਚੁੱਪ ਕਰਕੇ ਤੇ ਜਾ ਕੇ ਵਾਲ ਬੰਨ ਲਾ।
ਮੈਂ ਵੀਰ ਇੱਕ ਵਾਰੀ ਕਿਹਾ ਨਾ, ਮੈਂ ਵਾਲ ਬੰਨਣ ਨੂੰ ਥੋੜੀ ਕਰਾਏ, ਇੰਨੇ ਪੈਸੇ ਲਾਏ ਆ ਮੈਂ।
ਮੈਂ ਕੈਂਚੀ ਲਿਆ ਕੇ ਤੇ ਵੱਢ ਦੇਣੀ ਆ, ਤੈਨੂੰ ਚੰਗਾ ਭਲਾ ਪਤਾ ਵੀ ਆ ਮੇਰਾ।
ਮੈਂ ਮੰਮੀ ਨੂੰ ਦੱਸਣੀ, ਉਹਦੇ ਨਾਲ ਗੱਲ ਕਰ ਲਾ।
ਮਾਰ ਆਵਾਜ਼ ਮੰਮੀ ਨੂੰ ਦੱਸ।
ਮੰਮੀ ਆਇਓ ਇੱਧਰ ਜਰਾ।
ਤੈਨੂੰ ਮੈਂ ਪਿਆਰ ਨਾਲ ਕਹਿਣਾ, ਤੈਨੂੰ ਮੇਰੀ ਨਹੀਂ ਸਮਝ ਲੱਗਣ ਦੀ।
ਐਵੇਂ ਹੋਰ ਕੋਈ ਤੇ ਚੱਲਦਾ ਨਹੀਂ ਤੇ ਵਾਲਾਂ ਤੇ ਕੱਢਣ ਲੱਗ ਪਿਆ ਗੁੱਸਾ ਆਣ ਕੇ।
ਹਾਏ ਹਾਏ, ਵੀ ਹੌਸਲਾ ਕਰੋ, ਹੁਣ ਕੀ ਹੋ ਗਿਆ ਵਾ?
ਮੰਮੀ, 3-4 ਦਿਨ ਹੋ ਗਏ ਏਦਾਂ ਵਾਲ ਖੁੱਲੇ ਕਰਕੇ ਛੱਡਣ ਡਈ ਆ ਇਹ।
ਪੁੱਤ ਵੇਖ, ਮੇਰੀ ਗੱਲ ਸੁਣ, ਫਿਰ ਕੀ ਹੋ ਗਿਆ? ਤੈਨੂੰ ਪਤਾ ਹੁਣ ਉਹਦਾ ਵਿਆਹ ਦਿੱਤਾ ਵਾ, ਕਰ ਲੈਣ ਦੋ ਵਿਚਾਰੀ ਨੂੰ ਮਨ ਦੀਆਂ ਹੁਣ ਆਪਣੇ ਦੀਆਂ।
ਓਏ ਉੱਥੇ ਜਾ ਕੇ ਜੋ ਮਰਜ਼ੀ ਕਰੇ, ਤੁਹਾਨੂੰ ਚੰਗਾ ਭਲਾ ਪਤਾ ਮੈਨੂੰ ਇਹ ਕੰਮ ਨਹੀਂ ਪਸੰਦ ਹੈਗੇ ਮੰਮੀ।
ਇੱਥੋਂ ਕਹਿ ਦਿੰਦੇ ਉੱਥੇ ਜਾ ਕੇ ਕਰੋ, ਜੇ ਉੱਥੇ ਚਲ ਗਈ ਉਹਨਾਂ ਨੇ ਕਹਿਣਾ ਉੱਥੇ ਨਹੀਂ ਕੀਤਾ ਗਿਆ। ਬਿਨਾਂ ਵਜ੍ਹਾ ਤੋਂ।
ਚੱਲ ਕੋਈ ਤੂੰ ਚੁੱਪ ਕਰ।
ਤੂੰ ਹੁਣ ਬੰਨਣੇ ਜਾਂ ਨਹੀਂ ਬੰਨਣੇ?
ਨਹੀਂ ਬੰਨਣੇ ਮੈਂ ਬਸ।
ਨੀ ਚੁੱਪ ਕਰ ਜਾ ਹੁਣੀ, ਬੋਲਦੀ ਕਿੱਦਾਂ ਵਾ?
ਤੇ ਮੰਮੀ ਮੈਂ ਵੀ ਬੰਨਾਂ ਵਾਲ, ਇੰਨੇ ਪੈਸੇ ਮੈਂ ਇੱਦਾਂ ਬੰਨਣ ਨੂੰ ਲਾਏ ਆ।
ਤੂੰ ਮੂੰਹ ਬੰਦ ਕਰ ਹਾਂ ਆਪਣਾ, ਮੈਨੂੰ ਤੇ ਗੱਲ ਕਰ ਲੈਣ ਦੇ। ਪੁੱਤ ਵੇਖ, ਮੇਰੀ ਗੱਲ ਸੁਣ, ਇਹ ਵਾਲ ਜੇ ਬੰਨੂਗੀ ਨਾ ਤੇ ਉਦਾਂ ਹੀ ਮੁੜ ਜਾਣੇ ਵਿਚਾਰੀ ਦੇ।
ਕਰ।
ਤੂੰ ਰਹਿਣ ਦੇ, ਮਸਾਂ ਤੇ ਪੈਸੇ ਲਾ ਕੇ ਉਹਨੂੰ ਸਿੱਧੇ ਕਰਾਏ ਆ।
ਮੰਮੀ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਤੁਹਾਨੂੰ ਚੰਗਾ ਭਲਾ ਪਤਾ ਮੈਨੂੰ ਨਹੀਂ ਇਦਾਂ ਚੰਗਾ ਲੱਗਦਾ। ਜਾਂ ਇਹਦੇ ਵਾਲ ਬਣਾ ਲਓ ਤੇ ਮੈਂ ਕੈਂਚੀ ਲਿਆ ਕੇ ਤੇ ਮੈਂ ਕੱਟ ਦੇਣੇ ਵਾਲ।
ਕਿੱਦਾਂ ਦੀਆਂ ਗੱਲਾਂ ਕਰਨਾ
ਆਹ
ਤੂੰ ਮੇਰੇ ਵਾਲਾਂ ਵੱਲ ਵੇਖੀ ਨਾ, ਬਸ ਆਪਣਾ ਕੰਮ ਕਰ
ਪੁੱਤ?
ਤੂੰ ਚੁੱਪ ਕਰ, ਤੈਨੂੰ ਮੈਂ ਜਿਹੜੀ ਗੱਲ ਕਹਿਤੀ।
ਜਾ ਕੇ।
ਮੈਂ ਇਹਨੂੰ ਮੰਮੀ ਇਹਨੂੰ ਸਮਝਾ ਲਓ, ਇਹਨੂੰ ਬੋਲਿਆ ਨਾ ਕਰੇ।
ਚੁੱਪ ਕਰ।
ਹਾਏ ਹਾਏ, ਵੀ ਤੂੰ ਵੀ ਹੌਸਲਾ ਕਰ ਲਾ।
ਮੈਂ ਮੰਮੀ ਬੁਲਾਇਆ ਸੀ ਇਹਨੂੰ, ਇਹ ਆਪ ਆਣ ਕੇ ਮੇਰੇ ਦੁਆਲੇ ਹੋਇਆ, ਮੈਂ ਇਹਨੂੰ ਬੁਲਾਉਣ ਨਹੀਂ ਡਈ।
ਇਹਨੂੰ ਕਹਿ ਬੰਨਣੇ ਵਾਲ ਕਿ ਨਹੀਂ ਬੰਨਣੇ?
ਨਾ ਮੈਨੂੰ ਕਾਹਲੀ ਆਵਾਜ਼ ਮਾਰੀ ਆ, ਜੇ ਆਪੇ ਜ਼ਬਾਨ ਚਲਾਉਣੀ ਦੋਵਾਂ ਨੇ ਤੇ।
ਇਹਨੂੰ ਮਾਰੀ ਤੁਹਾਨੂੰ ਆਵਾਜ਼।
ਕਿੱਦਾਂ ਬਕਵਾਸ ਕਰਦੇ ਆ, ਮੇਰੀ ਤੇ ਗੱਲ ਸੁਣਦੇ ਨੀ ਦੋਵੇਂ। ਉਹ ਆ ਤੇ ਉਹ ਵੱਧ ਤੋਂ ਵੱਧ ਬੋਲੀ ਜਾਂਦੀ ਤੇ ਉਹ ਆ ਤੇ ਉਹ ਵੱਧ ਤੋਂ ਵੱਧ ਬੋਲੀ ਜਾਂਦਾ ਵਾ।
ਉਹਨੂੰ ਮੰਮੀ ਸਮਝਾਓ, ਉਹਨੂੰ ਸਮਝਾਓ ਮੇਰੇ।
ਵਾਲ ਬਣਾਓ ਮੰਮੀ ਇਹਦੇ।
ਕੋਈ ਨੀ, ਮੈਂ ਬਣਾ ਦਿੰਨੀ, ਜਾ ਆਪਣਾ ਕੰਮ ਕਰ ਤੂੰ ਜਾ ਕੇ ਜਾ।
ਆਹੋ।
ਵਾਲ ਬਣਾਓ।
ਇਹਦੇ ਵਾਲੀ ਵੀ ਹੱਦ ਹੀ ਹੋਈ ਆ।
ਇਹਨੂੰ ਕਾਹਦੀ ਜੈਲਸੀ ਹੁੰਦੀ ਮੇਰੇ ਵਾਲਾਂ ਤੋਂ?
ਨਹੀਂ, ਆਪਣੀ ਜ਼ੁਬਾਨ ਨੂੰ ਫੰਦ ਲਾ ਮਾੜਾ ਮੋਟਾ, ਠੀਕ ਵਾ ਨਾ?
ਲਾ ਮੰਮੀ ਮੈਂ ਨਹੀਂ ਬੰਨਣੇ ਵਾਲ, ਬਸ ਬੰਨ ਲੂੰਗੀ ਮੈਂ 2 ਦਿਨਾਂ ਬਾਅਦ।
ਮੈਂ ਤੇ ਮਹਾ ਹੀ ਨਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਟੱਬਰ ਨੂੰ ਮਹਾ ਹੀ ਕੀਤਾ ਸੈੱਟ ਹੁਣ ਤੇ ਆਹ ਜੋੜੇ ਹੱਥ, ਹੁਣ ਸਿਆਪਾ ਨਾ ਕੋਈ ਨਵਾਂ ਪਾ ਲਈ ਚੰਗਾ। ਚੰਗੇ ਚੰਗੇ ਕੰਮ ਸਾਰੇ ਕਰਾ ਲਾ ਆਪਣੇ, ਇਹ ਨਾ ਹੋਵੇ ਵਿੱਚੇ ਕੋਈ ਕੰਮ ਰਹਿ ਜੇ, ਫੇਰ ਰੋਂਦੀ ਫਿਰੇਂਗੀ।
ਤੇ ਮੰਮੀ ਦੱਸ ਮੈਂ ਵਾਲ ਖਰਾਬ ਕਰਨੇ, ਬੰਨ ਪੈ ਜਾਂਦਾ ਉੱਤੇ।
ਤੇਰੇ ਕਰਵਾ ਕੇ ਦਿੱਤੇ ਆ ਨਾ, ਇੰਨੇ ਪੈਸੇ ਲਾ ਕੇ ਦਿੱਤੇ ਆ ਨਾ, ਆ ਮਾਸਾ ਕੁ ਜੀਭ ਅੰਦਰ ਕਰ ਲਾ, ਠੀਕ ਆ ਨਾ? ਵਿਆਹ ਤੱਕ ਗੁੰਮ ਹੋ ਕੇ ਟਾਈਮ ਕੱਢ ਲਾ, ਕੁਛ ਨਹੀਂ ਹੋ ਜਾਂਦਾ।
ਆਪਾਂ ਵੀ ਇਹਨਾਂ ਨੂੰ ਇਹੀ ਕਵਾਂਗੇ ਕਿ ਅਮਨ ਦੇ ਵਿਆਹ 'ਚ ਇਦਾਂ ਦੇ ਕਾਰਡ ਛਪਾਉਣ, ਹਨਾ, ਸੋਹਣੇ ਲੱਗਦੇ ਨੇ।
ਆਹੋ ਨਹੀਂ, ਸੋਹਣੇ ਲੱਗਦੇ ਆ, ਨਾਲੇ ਅਗਲੇ ਨੂੰ ਦਿੱਤੇ ਵੀ ਵਧੀਆ ਲੱਗਦੇ ਆ ਨਾ।
ਨਾਲੇ ਕਿਸੇ ਨੂੰ ਦੇ ਉਹੀ ਨਾ, ਹੋਰ ਵੀ ਨਾਲੇ ਕਿਸੇ ਦੇ ਕੰਮ ਆ ਜਾਂਦੇ ਨੇ।
ਹੂੰ। ਇਹਨੂੰ ਕੀ ਹੋ ਗਿਆ ਬਾਹਰ?
ਆਹ ਕਿਹੜੀ ਗੱਲੋਂ ਦੇ ਨੇ ਰੌਲਾ ਪਾਉਣ? ਅਮਨ ਦੇ ਵਾਲਾਂ ਤੋਂ ਦੇ ਜੇ।
ਵੇਖ ਲਾ, ਹੁਣ ਇਹਨੂੰ ਨੀ ਪਤਾ ਵੀ ਉਹਨੂੰ ਗੁੱਸਾ ਚੜਦਾ ਇਹ ਕੰਮਾਂ ਤੋਂ। ਨਾ ਹਾਂ ਖੁੱਲੇ ਛੱਡਦੀ, ਬੰਨ ਲੈਂਦੀ ਹਾਂ।
ਮੰਨਿਆ ਉਹ ਦੋ ਚਾਰ ਦਿਨ ਵਾਸਤੇ ਆਂਦੇ ਵੀ ਖੁੱਲੇ ਛੱਡੋ, ਪਰ ਹੁਣ ਤੇ ਇਹਨੇ ਤੇ ਪਖੰਡ ਹੀ ਬਣਾ ਲਿਆ ਵਾ। ਮੈਂ ਵੀ ਇਹਨੂੰ ਕਿਹਾ ਸੀ ਵੀ ਅਮਨ, ਇਦਾਂ ਦੇ ਕੰਮ ਹੁਣ ਨਾ ਕਰੀ, ਤੇਰੇ ਵੀਰ ਨੇ ਮੁੜ ਕੇ ਗੁੱਸੇ ਹੋਣਾ ਵਾ ਤੇ ਫਿਰ ਇਹ ਗੁੱਸਾ ਕਰਦੀ ਕਿ ਮੈਨੂੰ ਕਹਿੰਦੇ ਕਿਉਂ ਨੇ ਕੁਝ, ਫਿਰ ਇਹ ਸਾਨੂੰ ਆਪਣੇ ਥੋੜੀ ਸਮਝਦੀ ਹੈ।
ਤੇ ਹੁਣ
ਇਹ ਆਂਦੀ ਤੁਸੀਂ ਬੇਗਾਨੇ ਹੋ ਤਾਂ ਮੈਨੂੰ ਰੋਕਦੇ ਟੋਕਦੇ ਹੋ।
ਆਹੋ, ਤੇ ਇਹਨੂੰ ਹੁਣ ਚਾਹੀਦਾ ਨਾ ਵੀ ਗੁੱਸੇ ਹੁੰਦਾ ਵਾ ਤਾਂ ਹੀ ਬੰਨ ਲਾ, ਤਾਂ ਹੀ ਵੇਖ ਲਾ ਕਿਦਾਂ ਡਈ ਅੱਗੋਂ।
ਮੰਮੀ ਫਿਰ ਸਹਿ ਦੇ ਦਿੰਦੇ ਆ ਨਾ ਨਾਲ।
ਨਹੀਂ, ਇਹਨੂੰ ਸ਼ਰਮ ਹੋਣੀ ਚਾਹੀਦੀ ਆ। ਚੱਲ ਮੰਨਿਆ ਹੁਣ ਤੇਰਾ ਵਿਆਹ ਵਾ, ਤੂੰ ਡਈ ਆ ਕਰਾਉਣ, ਤੂੰ ਬੰਨ ਛੱਡ ਵਾਲ। ਮੁੜ ਕੇ ਫਿਰ ਕਹਿਣਾ ਉਹ ਬੋਲਦਾ ਵਾ, ਉਹਨੇ ਵੀ ਨੀ ਬੋਲਣ ਲੱਗੇ ਨੀ ਵੇਖਣਾ।
ਆਹੋ, ਭਾਜੀ ਵੀ ਰਹਿਣ ਦਿੰਦੇ ਹਾਂ, ਦੋ ਚਾਰ ਦਿਨ ਹੈਗਾ, ਉਹਨੇ ਅਗਲੀ ਨੇ ਆਪਣੇ ਘਰ ਚਲ ਜਾਣਾ ਵਾ।
ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਉਹ ਵੀ ਨਹੀਂ ਟਲਦੇ ਹੈਗੇ ਤੇ ਇਹ ਵੀ ਉਹਨਾਂ ਦੀ ਭੈਣ ਹੈ, ਇਹ ਕਿਹੜੀ ਗਾੜੀਆਂ ਘੱਟ ਵਾ, ਇਹ ਘੜ ਘੜ ਜਵਾਬ ਦਿੰਦੀ ਏ।
ਆਹ, ਇੱਕੋ ਜਿਹੀ ਆ।
ਤੇ ਹੁਣ ਭਾਜੀ ਆਉਣਗੇ ਤੇ ਤੁਸੀਂ ਨਾ ਕੁਝ ਕਿਹੋ, ਉਹਨਾਂ ਦਾ ਸਾਰਾ ਗੁੱਸਾ ਤੁਹਾਡੇ ਤੇ ਨਿਕਲ ਜਾਣਾ ਵਾ।
ਚੱਲ ਮੈਂ ਕੀ ਕਹਿਣਾ ਵਾ। ਨਹੀਂ ਨਹੀਂ, ਮੈਂ ਨਹੀਂ ਕਹਿਣਾ। ਜੇ ਮੈਂ ਕਿਹਾ ਤੈਨੇ ਕਹਿਣਾ ਵੀ ਹੋਰ ਮੈਨੂੰ ਭਖਾਉਣ ਡਈ ਏ, ਤੇ ਨਾ ਮੈਂ ਕੁਛ ਅਮਨ ਨੂੰ ਕਹਿਣਾ ਵਾ।
ਉਹਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਉਹਨੇ ਬੋਲਦੀ ਪਤਾ ਕਿੰਨਾ ਗਲਤ ਆ ਬਾਅਦ ਵਿੱਚ।
ਉਹਨੂੰ ਬੋਲਣ ਦਾ ਹੀ ਨਹੀਂ ਪਤਾ।
ਆਪ ਇੰਨੇ ਚਾਵਾਂ ਨਾਲ ਚੀਜ਼ਾਂ ਸੋਚਣ ਦੇ ਕਿ ਇੰਜ ਕਰਾਂਗੇ, ਉਂਝ ਕਰਾਂਗੇ, ਇਹ ਨਿੱਕੀ ਨਿੱਕੀ ਗੱਲ ਤੋਂ ਜਾਣ ਕੇ ਝਿੜਕਾਂ ਖਾਂਦੀ ਏ।
ਜਿੱਦਾਂ ਕਰਨ ਡਈ ਫਿਰ ਉਦਾਂ ਲੈ ਲੂਗੀ।
ਉਹੋ ਹੀ ਨਾ। ਚੱਲ ਜੇ ਉਹਨੇ ਵੀ ਕੀਤਾ ਵਾ ਤੇ ਬਾਕੀ ਵੀ ਸਾਰੇ ਜਣੇ ਚੁੱਪ ਰਹਿਣਾ, ਉਹ ਵੀ ਫਿਰ ਹੁਣ ਹਟਦੇ ਨਹੀਂ ਹੈਗੇ।
ਕੋਈ ਨੀ, ਛੱਡ ਪਰੇ। ਚੱਲ ਛੱਡ ਪਰੇ ਇਹਨਾਂ ਦੀ, ਇਹਨਾਂ ਦੀ ਤਾਂ ਲੱਗੀ ਰਹਿੰਦੀ ਹੈ, ਇਹਨਾਂ ਨੇ ਹਟਣਾ ਕਿਸੇ ਨੇ, ਨਾ ਉਹਨੇ ਹਟਣਾ ਤੇ ਨਾ ਉਹਨੇ ਹਟਣਾ।
ਜੇ ਚਲੋ ਤੁਸੀਂ ਛੱਡੋ ਇਹਨਾਂ ਨੂੰ, ਜੇ ਕਾਰਡ ਵੱਲੋਂ ਗੱਲ ਕਰਨਗੇ ਤੇ ਕਵਾਂਗੇ ਵੀ ਇਦਾਂ ਦੇ ਬਣਾਉਣੇ ਆ।
ਆਹੋ, ਸੋਹਣੇ ਲੱਗਦੇ ਆ ਨਾ।
ਹਨਾ, ਨਾਲੇ ਕਿਸੇ ਨੂੰ ਦਵਾਂਗੇ, ਪਤਾ ਲੱਗੇਗਾ ਕਿਸੇ ਨੂੰ, ਉਦਾਂ ਵੀ ਤੇ ਇੰਨਾ ਖਰਚਾ ਕਰਨਾ ਹੀ ਆ।
ਹੂੰ। ਨਾਲੇ ਹੁਣ ਇਦਾਂ ਦੇ ਚੱਲਦੇ ਆ, ਦੂਜੇ ਤਾਂ ਹੁਣ ਚੱਲਦੇ ਵੀ ਨਹੀਂਗੇ, ਬੁਰੇ ਲੱਗਦੇ ਆ ਉਹ।
ਆਹੋ। ਆਹੋ, ਕਾਗਜ਼ ਜਿਹਾ ਲੱਗਦਾ ਉਹ ਤੇ ਹੁਣ।
ਚੱਲ ਛੱਡ ਪਰੇ, ਚੱਲ ਆਹ ਕੰਮ ਕੁਮ ਵੇਖ ਲਈਏ ਕੋਈ ਹੈਗਾ ਤੇ।
ਚਲੋ ਮੈਂ ਇਧਰੋਂ ਆ ਭਾਂਡੇ ਧੋਣੇ, ਤੁਸੀਂ ਉਧਰੋਂ ਕਰ ਲਓ।
ਆਹੋ। ਆਹੋ।
ਮੰਮੀ, ਮੈਂ ਨਹੀਂ ਕਰਨੇ ਵਾਲ, ਮੈਂ ਨਹੀਂ ਬੰਨਣੇ ਬੁੰਨੇ ਵੇਲਾ।
ਇੱਧਰ ਫੜਾ, ਇੱਧਰ ਆ, ਇੱਧਰ ਕਰ। ਜੋ ਕਹਿਣ ਡਿਆ ਵਾ ਤੇ ਮਾਣ ਰੱਖ ਲਈਦਾ ਹੁੰਦਾ ਵਾ, ਠੀਕ ਵਾ ਨਾ?
ਤੇ ਮੰਮੀ, ਉਹਦੇ ਕਹਿਣ ਨਾਲ ਕਿ ਉਹ ਬੜਾ ਕੁਛ ਕਹਿੰਦਾ ਵਾ। ਹੌਲੀ ਕਰ ਮੰਮੀ, ਖਿੱਚ ਨਾ ਪਾਓ।
ਬਹੁਤ ਖਿੱਚ ਪੈ ਚੱਲੀ ਹੈ ਤੇਰੀ।
ਐਵੇਂ ਉਹਦੀ ਮੰਨ ਲਓ, ਮੇਰੀ ਨਾ ਮੰਨੋ।
ਚੁੱਪ ਕਰ ਜਾ।
ਖਰਾਬ ਹੋ ਗਈ, ਮੈਂ ਫੇਰ ਤੁਹਾਡੇ ਕੋਲ ਕਰਾਉਣੇ, ਵੇਖਿਓ।
ਉਹ ਕਿਤੇ ਨਹੀਂ ਖਰਾਬ ਹੋ ਚੱਲੇ ਸ਼ਦੈਣੇ।
ਉਹ ਸ਼ਦਾਈ ਹੁੰਦੇ ਨਾ ਕਰਨ ਵਾਲੇ।
ਚੱਲ ਕੋਈ ਨੀ, ਆ ਢਿੱਲਾ ਜਿਹਾ ਕਰਤਾ ਵੇਖਾਂ।
ਬਸ ਹੁਣ ਨਹੀਂ ਬੰਨਣਾ ਐਵੇਂ।
ਆਹੋ, ਕੀ ਹੋ ਚੱਲਿਆ ਜੇ ਰਬੜ ਬੈਂਡ ਪਾ ਲੇਗੀ ਮਾਸਾ ਤੇ ਕੀ ਹੋ ਚੱਲਿਆ ਵਾ?
ਲੋ ਮੰਮੀ, ਖਰਾਬ ਹੋ ਜਾਂਦੇ ਆ।
ਵਿਆਹ ਤੋਂ ਬਾਅਦ ਨਾ ਖੋਲ ਲਿਆ ਕਰੀ, ਜਿੰਨੇ ਮਰਜ਼ੀ ਫੈਸ਼ਨ ਕਰ ਲਈ, ਕਿਸੇ ਨੇ ਨੀ ਡੱਕਣਾ ਤੈਨੂੰ।
ਤੇ ਮੰਮੀ, ਜੇ ਤੁਸੀਂ ਨਹੀਂ ਖੋਲਣ ਦੇਣਗੇ ਤੇ ਉਹ ਖੋਲਣ ਦੇਣਗੇ?
ਨਹੀਂ, 3 ਦਿਨ ਹੋ ਗਏ ਆ, ਕਦੀ ਵਾਲ ਇੱਧਰ ਨੂੰ, ਕਦੀ ਵਾਲ ਇੱਧਰ ਨੂੰ, ਤੂੰ ਵੀ ਜ਼ਿਆਦਾ ਹੀ ਕੰਮ ਖਰਾਬ ਕਰਨੀ ਆ, ਹੈ?
ਓਹੋ ਮੰਮੀ, ਮੈਂ ਕਿੰਨੀ ਵਾਰੀ ਸਮਝਾਵਾਂ, ਨਹੀਂ ਬੰਨੀ ਦੇ ਵਾਲ ਕਰਾ ਕੇ।
ਬੰਨੀ ਦੇ ਨੀਗੇ।
ਸਮੂਥਨਿੰਗ ਕਰਾਈ ਹੋਈ, ਨਹੀਂ ਬੰਨੀ ਦੇ।
ਆ ਵਾਲ ਖਿਲਾਰਨੇ ਤੋਂ ਬਲਸ਼ਣ ਪੁਣਾ ਹੁੰਦਾ ਵਾ।
ਔਰ ਜਾ ਮੰਮੀ, ਕੰਮ ਕਰ ਜਾ ਕੇ, ਹੁਣ ਤੁਸੀਂ ਵੀ ਉਹੀ ਗੱਲਾਂ ਕਰਨ ਲੱਗ ਪਏ।
ਹਾਂ, ਜਾਂ ਚੁੱਪ ਕਰਨੀ, ਹੁਣ ਨਾ ਖੋਲੀ।
ਹੁਣ ਨਾ ਕੋਲੀ ਜਾਓ, ਆਪਣਾ ਕੰਮ ਕਰੋ ਜਾ ਕੇ, ਜਿਹੜਾ ਨਹੀਂ ਉਹ ਦੁਆਲੇ ਹੋ ਜਾਂਦਾ ਮੇਰੇ ਆਣ ਕੇ। ਸਾਰੇ ਵਾਲ ਖਰਾਬ ਕਰਤੇ ਮੇਰੇ।
ਮੈਂ ਕੀ ਆਖਿਆ ਜੇ?
ਹਾਂਜੀ।
ਉੱਠੋ ਤਾਂ ਚਾਹ ਲਿਆਵਾਂ।
ਚਾਹ ਵੀ ਪੀਨੇ ਆ, ਕੋਈ ਗੱਲ ਨਹੀਂ। ਹੋਰ ਹੀ ਕੰਮ ਕੋਈ?
ਨਹੀਂ, ਕੰਮ ਤੇ ਕੋਈ ਨਹੀਂ, ਮੈਂ ਕਿਹਾ ਵਾਹਵਾ ਚਿਰ ਦੇ ਤੁਸੀਂ ਇੱਥੇ ਜੇ ਹੈਂ, ਤੇ ਚੱਲ ਮੈਂ ਚਾਹ ਬਣਾ ਕੇ ਲਿਆ ਦਿੰਨੀ ਆ।
ਹੈਂ? ਉਹ ਐਵੇਂ ਨਾ ਸੋਚ ਹੀ ਲੱਗੀ ਰਹਿੰਦੀ ਆ।
ਕਾਹਦੀ ਸੋਚ ਲੱਗੀ ਆ ਤੁਹਾਨੂੰ?
ਉਹ ਮੈਂ ਕਿਹਾ ਚੱਲ ਕੁੜੀ ਦੇ ਵਿਆਹ ਵੂਹ ਦੀ।
ਚੱਲ ਫਿਰ ਕੀ ਆ, ਹੁਣ ਇਹ ਧੰਨ ਹੀ ਬਗਾਨਾ ਵਾ, ਵਿਆਹੁਣੀ ਪੈਣੀ ਆ।
ਉਹ ਆਹੋ, ਇਹ ਤੇ ਗੱਲ ਹੈਗੀ ਆ।
ਰਾਜੇ ਰਾਣੀਆਂ ਨੇ ਰੱਖੀਆਂ ਤਾਂ ਆਪਾਂ ਕਿੱਥੋਂ ਰੱਖ ਲੈਣੀ ਸੀ, ਹੈਂ?
ਹੂੰ ਹੂੰ।
ਇਹਨੇ ਤੇ ਆਪਣੇ ਘਰ ਜਾਣਾ ਹੀ ਜਾਣਾ ਵਾ। ਇਹ ਹੁੰਦੀਆਂ ਹੀ ਧੰਨ ਬਗਾਨਾ ਧੀਆਂ, ਕੀ ਕਰੀਏ ਆਪਾਂ ਫਿਰ?
ਉਹੀ ਗੱਲ, ਮੈਂ ਕਿੱਡਾ ਵਧੀਆ ਟਾਈਮ ਲੰਘਣ ਡਿਆ ਸੀ ਤੇ ਜਿਸ ਤਰ੍ਹਾਂ ਮਰਜ਼ੀ ਸੀ ਤੇ ਚੱਲ ਤੁਰੀ ਫਿਰਦੀ ਇੱਥੇ ਚੱਲ ਚੰਗੀ ਲੱਗਦੀ ਹੈ।
ਹੂੰ। ਹੂੰ।
ਥੋੜਾ ਟਾਈਮ ਰਹਿ ਗਿਆ, ਚੱਲ ਆਪਣੇ ਘਰ ਆਪਣੇ ਘਰ ਚੱਲ ਜਾਣਾ ਵਾ।
ਹੋਰ ਕੀ, ਧੀਆਂ ਤੇ ਰੌਣਕ ਹੁੰਦੀਆਂ ਵਿਹੜੇ ਦੀਆਂ।
ਉਹੀ ਥੋੜ੍ਹੇ ਦਿਮਾਗ ਤੇ ਬੋਝ ਜਿਹਾ ਸੀ ਮੇਰੇ ਵੀ।
ਸਹੀ ਗੱਲ ਵਾ। ਵਿੱਚੇ ਵਿੱਚ ਤੇ ਮੈਨੂੰ ਵੀ ਬੜਾ ਹੁੰਦਾ ਵਾ, ਪਰ ਜਦੋਂ ਮੈਂ ਇਹ ਸੋਚਨੀ ਆ ਨਾ ਵੀ ਟਾਈਮ ਹੀ ਹੁੰਦਾ ਇਹ ਵੀ ਵਿਆਹ ਦਾ ਵੀ, ਟਾਈਮ ਨਿਕਲ ਜੇ ਤੇ ਫਿਰ ਤਾਂ ਵੀ ਖਰਾਬ ਹੁੰਦਾ ਕੰਮ, ਹਨਾ?
ਹੂੰ। ਆਹੋ, ਇਹ ਤੇ ਗੱਲ ਹੈਗੀ ਆ।
ਕਰਨਾ ਤੇ ਪੈਣਾ ਹੀ ਆ, ਹੋਰ ਸਾਲ ਬਾਅਦ ਕਰਦੇ, ਦੋ ਹੀ ਸਾਲ ਹੀ ਕਰਦੇ, ਕਰਨਾ ਤਾਂ ਸਾਨੂੰ ਪੈਣਾ ਹੀ ਆ।
ਹੂੰ। ਮੈਂ ਅੱਜ ਤਾਂ
ਠੀਕ ਵਾ ਨਾ? ਹੁਣ ਟਾਈਮ ਨਾ ਹੋਏ ਤੇ ਚੰਗੀ ਗੱਲ ਵਾ। ਚੱਲ ਤੁਸੀਂ ਨਾ ਟੈਨਸ਼ਨ ਲਓ ਇੰਨੀ, ਲਾਗੇ ਹੀ ਤੇ ਹੈ ਵਾ ਪਿੰਡ।
ਉਹ ਚੱਲ ਜੀ ਉਹਨੇ ਕੋਈ ਉਹ ਤੇ ਗੱਲ ਹੈਗੀ ਆ।
ਹਾਂ।
ਪਰ ਆਪੇ ਨਾ ਤਿੰਨੇ ਭੈਣ ਭਰਾ ਲੜਦੇ ਸੀ, ਘੁਲਦੇ ਸੀ ਤੇ ਕੋਈ ਗੱਲ ਨਹੀਂ ਸੀ। ਹੁਣ ਬਗਾਨੇ ਥਾਂ ਪਤਾ ਨਹੀਂ ਆਪਣੇ ਤੇ ਵੇਖ ਕੇ ਤੇ ਚੰਗਾ ਹੀ ਕੀਤਾ ਵਾ।
ਠੀਕ ਨਹੀਂ?
ਗੱਲ ਤਾਂ ਤੁਹਾਡੀ ਸੱਚੀ ਆ, ਅਗਲੇ ਦੇ ਦਿਲ ਦਾ ਨਹੀਂ ਨਾ ਪਤਾ ਉਹਦਾ ਦਿਲ ਕਿੱਦਾਂ ਦਾ ਵਾ।
ਆਹੋ।
ਉੱਤੋਂ ਉੱਤੋਂ ਤੇ ਚੰਗੇ ਲੱਗਦੇ ਹੁੰਦੇ ਸਾਰੇ, ਹੁਣ ਵਿੱਚੋਂ ਨਹੀਂ ਨਾ ਪਤਾ ਕਿ ਕੀ ਹਿਸਾਬ ਕਿਤਾਬ ਉਹਨਾਂ ਦੇ ਘਰ ਦਾ।
ਉਹ ਤੇ ਗੱਲ ਵਾ ਨਾ। ਹੁਣ ਦੱਸਾਂ ਅਸੀਂ ਕਿੰਨੀ ਖੁਸ਼ ਰੱਖੀ ਆ।
ਹੂੰ। ਆਪ ਸਹੀ ਗੱਲ।
ਇਹਨੇ ਹੁਣ ਆਪਣੇ ਹਿਸਾਬ ਨਾਲ ਚੱਲਣਾ, ਉਹਨਾਂ ਨੇ ਕਹਿਣਾ ਸਾਡੇ ਹਿਸਾਬ ਨਾਲ ਚੱਲੇ, ਠੀਕ ਨਹੀਂ?
ਹੂੰ।
ਇਹੋ ਜਿਹੀਆਂ ਸੋਚਾਂ ਜਿਹੀਆਂ ਮਾੜੀਆਂ ਮੋਟੀਆਂ ਆਉਂਦੀਆਂ ਸੀ ਦਿਮਾਗ ਦੇ ਵਿੱਚ।
ਚੱਲ ਸੋਚਾਂ ਨਾ ਲਓ, ਕਿਹੜੀ ਦੂਰ ਵਾ, ਜਦੋਂ ਕੋਈ ਹੋਊਗੀ ਗੱਲਬਾਤ ਜਾਂ ਕਿੱਦਾਂ ਹੋਊ ਤੇ ਮਗਰ ਚੱਲ ਜਾ ਕਰਾਂਗੇ ਉਸੇ ਵੇਲੇ, ਫਿਰ ਕੀ ਆ। ਜੇ ਕੋਈ ਚੀਜ਼ ਨਾ ਲੈ ਕੇ ਦੇਣਗੇ ਤੇ ਅਸੀਂ ਲੈ ਲਿਆ ਕਰਾਂਗੇ, ਆਪਾਂ ਕਾਹਦੇ ਵਾਸਤੇ ਆ, ਠੀਕ ਆ ਨਾ?
ਉਹ ਤੇ ਕੋਈ ਗੱਲ ਨਹੀਂ ਗੀ।
ਆਹੋ, ਤੁਸੀਂ ਨਾ ਟੈਨਸ਼ਨ ਲਓ ਐਵੇਂ ਐਵੇਂ ਟੈਨਸ਼ਨ ਲਈ ਜਾਂਦੇ ਆ।
ਐਵੇਂ ਨਾ ਮਨ ਜਿਹਾ ਗੁੱਝਾ ਹੀ ਜਾਣ ਡਿਆ ਸੀ, ਮੈਂ ਕਿਹਾ ਪਤਾ ਨਹੀਂ ਕੀ ਬਣਨਾ ਵਾ।
ਲੈ ਦੱਸ, ਉਦਾਂ ਵੇਖ ਲਓ ਉੱਤੋਂ ਉੱਤੋਂ ਕਿੱਦਾਂ ਉਹਨੂੰ ਝਿੜਕਦੇ ਰਹੇ ਤੇ ਹੁਣ ਵੇਖੋ ਕਿੱਦਾਂ ਡਏ ਆ। ਹੈਂ, ਹੁਣ ਪਤਾ ਲੱਗਾ ਨਾ ਅਸਲੀ ਵੀ ਧੀਆਂ ਕੀ ਚੀਜ਼ ਹੁੰਦੀਆਂ ਵਾ।
ਉਹ ਚੱਲ ਫਿਰ ਆਪਣੇ ਨੂੰ ਝਿੜਕਿਆ ਜਾਂਦਾ ਵਾ, ਬਗਾਨੇ ਨੂੰ ਥੋੜਾ ਝਿੜਕਿਆ ਜਾਂਦਾ, ਠੀਕ ਨਹੀਂ?
ਗੱਲ ਤੇ ਠੀਕ ਆ ਤੁਹਾਡੀ।
ਮੇਰੀ ਗੱਲ ਸੁਣ, ਆ ਬਾਹਰ ਰੌਲੀ ਬੜੀ ਪੈਣ ਡਈ ਸੀ, ਕੌਣ ਆਇਆ ਸੀ ਬਾਹਰ?
ਉਹ ਬਾਹਰ ਕਿੰਨੇ ਆਉਣਾ ਵਾ, ਇਹ ਵੀ ਸੁਣ ਲਓ। ਉਹ ਤੁਹਾਡਾ ਮੁੰਡਾ ਨੀਗਾ ਸਨੀ, ਇਹ ਤੇ ਕਿਤੇ ਵੱਢਣ ਵਾਲਾ ਵਾ।
ਹੂੰ। ਆਹੋ।
ਜੇ ਕੁੜੀ ਨੇ ਵਾਲ ਸਿੱਧੇ ਆਪਣੇ ਕਰਾ ਹੀ ਲਏ ਆ ਤੇ ਕੀ ਆਖਰ ਆ ਗਈ ਆ। ਹੁਣ ਵਿਆਹ ਵਾਲੀ ਕੁੜੀ ਆ, ਹੁਣ ਸਾਰੀਆਂ ਕੁੜੀਆਂ ਕਰਾਉਂਦੀਆਂ, ਉਹਨੇ ਕਿਹੜਾ ਕੋਲੋਂ ਕਰ ਕੰਮ ਕਰ ਲਿਆ ਵਾ। ਉਹਨੂੰ ਆਂਦਾ ਵੀ ਹਾਂ ਹਾਂ ਤੂੰ ਵਾਲ ਖੁੱਲੇ ਕੋ ਛੱਡੇ ਆ, ਇਹਨਾਂ ਨੂੰ ਬੰਨ, ਮੈਂ ਨਹੀਂ ਉਹ ਤੈਨੂੰ ਖੁੱਲੇ ਰਹਿਣ ਦੇਣੇ ਵਾਲ ਤੇਰੇ।
ਉਹਦਾ ਦਿਮਾਗ ਕੰਮ ਕਰਦਾ ਵਾ, ਕੁੜੀ ਤੇ ਘਰ ਫਿਰਦੀ ਆ, ਉਹ ਕਿਹੜੀ ਛੱਡ ਕੇ ਫਿਰਦੀ ਆ?
ਜੇ ਦਿਮਾਗ ਕੰਮ ਕਰਦਾ ਹੋਏ ਤੇ ਇਦਾਂ ਹੀ ਕਵੇ। ਫਿਰ ਹਾਰ ਕੇ ਮੈਂ ਜਾ ਕੇ ਨਾ ਤੇ ਕੁੜੀ ਦੇ ਵਾਲਾਂ ਨੂੰ ਪਾਤਾ ਰਬੜ ਬੈਂਡ, ਤੇ ਮੈਂ ਕਿਹਾ ਇਹਨੂੰ ਠੰਡ ਪੈ ਜੇ, ਤੂੰ ਮੈਂ ਕਿਹਾ ਚੁੱਪ ਕਰਕੇ ਜ਼ਬਾਨ ਆਪਣੀ ਬੰਦ ਰੱਖ ਜਿੰਨੇ ਦਿਨ ਇੱਥੇ ਆ।
ਹੈ ਦਿਮਾਗ ਖਰਾਬ।
ਆਹ ਉਹਨੂੰ ਨੀ ਮੈਂ ਕੁਛ ਕਿਹਾ, ਫਿਰ ਮੈਂ ਕਿਹਾ ਤੁਸੀਂ ਮੇਰੇ ਦੁਆਲੇ ਹੋ ਜਾਣਾ।
ਉਹਨੂੰ ਕਹਾ ਥੋੜਾ ਟਾਈਮ ਰਹਿ ਗਿਆ ਵਿਆਹ 'ਚ, ਉਹਨੇ ਆਪਣੇ ਘਰ ਚੱਲ ਜਾਣਾ ਵਾ ਤੇ ਕੋਈ ਗੱਲ ਨਹੀਂ ਗੀ।
ਇਹੋ ਤਾਂ ਗੱਲ ਸਮਝਦਾ ਨੀ ਨਾ ਕੋਈ।
ਚੱਲ ਕਰਨ ਦੇ ਧੀ ਪੁੱਤ ਨੂੰ ਹੈ ਤੇਰਾ ਬੰਦਾ ਕਰਦਾ ਵਾ, ਕੋਈ ਗੱਲ ਨਹੀਂ ਗੀ।
ਸਹੀ ਗੱਲ ਵਾ, ਸਾਰੇ ਪੇਸ਼ ਪਏ ਹੁੰਦਾ ਮੇਰੀ ਧੀ ਦੇ। ਚੱਲ ਕੋਈ ਨੀ, ਕਿੰਨਾ ਕੁ ਟਾਈਮ ਰਹਿ ਗਿਆ ਵਿਚਾਰੀ ਦਾ, ਚਲੀ ਜਾਣਾ ਆਪਣੇ ਘਰ ਉਹਨੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੀ ਨਾ ਟੈਨਸ਼ਨ ਲੈ ਹੁਣ ਬਹੁਤੀ।
ਲਿਆਵਾਂ ਚਾਹ ਤੁਹਾਡੀ?
ਚੱਲ ਬਾਹਰ ਜਾ ਕੇ ਪੀ ਲੈਂਦੇ, ਇੱਥੇ ਕੀ ਕਰਨਾ, ਨਾਲੇ ਧੁੱਪ ਸੇਕਦੇ ਮਾੜੀ ਜੀ।